ਹੈਲੋ ਜੀ, ਸਵਾਗਤ ਹੈ ਤੁਹਾਡਾ Chef Kiran Kitchen ਦੇ ਵਿੱਚ। ਅੱਜ ਅਸੀਂ ਬਣਾ ਰਹੇ ਹਾਂ ਮਲਟੀਗ੍ਰੇਨ ਆਟੇ ਦੇ ਮੂਲੀ ਵਾਲੇ ਪਰੌਂਠੇ। ਬਹੁਤ ਤਾਕਤਵਰ ਆਟੇ ਜਿਹੜੇ ਅਸੀਂ ਇਹਦੇ ਵਿੱਚ ਯੂਜ਼ ਕੀਤੇ ਹੋਏ ਆ। ਮਲਟੀਗ੍ਰੇਨ ਦੇ ਵਿੱਚ ਅਸੀਂ ਤਿੰਨ ਆਟੇ ਜਿਹੜੇ ਮਿਲਾਉਣੇ ਆ, ਤਿੰਨਾਂ ਆਟਿਆਂ ਨੂੰ ਤੇ ਮੂਲੀ ਵਾਲੇ ਪਰੌਂਠੇ ਬਣਾਉਣੇ ਆ, ਰਲਾ ਕੇ ਮੂਲੀ ਵਾਲੇ ਪਰੌਂਠੇ ਬਣਾਉਣੇ ਆ। ਮੂਲੀਆਂ ਨੂੰ ਅਸੀਂ ਦੋ ਲਈਆਂ, ਧੋ ਕੇ ਤੇ ਇਹਨਾਂ ਨੂੰ ਪਿੱਲਰਸ ਦੇ ਨਾਲ ਛਿੱਲ ਲੈਣਾ ਆ। ਇਹ ਆਟੇ ਜਿਹੜੇ ਲਏ ਆ, ਇੱਕ ਮੱਕੇ ਦਾ ਆਟਾ, ਬਾਰਲੇ ਦਾ ਆਟਾ ਤੇ ਕੋਦਰੇ ਦਾ ਆਟਾ। ਤੇ ਜੇ ਬਾਰਲੇ ਦਾ ਜੌਂ ਦਾ ਆਟਾ ਹੁੰਦਾ ਆ, ਮੱਕੇ ਦਾ ਤੇ ਕੋਦਰੇ ਦਾ ਆਟਾ, ਉਹਨਾਂ ਵਿੱਚ ਅਸੀਂ ਮੂਲੀਆਂ ਪਾਉਣੀਆਂ ਆ ਤਾਂ ਮੂਲੀ ਵਾਲੀ ਪਰੌਂਠੇ ਬਣਾਉਣੇ ਆ। ਮੂਲੀਆਂ ਹੁਣ ਅਸੀਂ ਕੱਦੂਕਸ ਕਰਨੀਆਂ ਸ਼ੁਰੂ ਕਰ ਦਿੱਤੀਆਂ। ਸਰਦੀਆਂ ਦੇ ਵਿੱਚ ਮੂਲੀ ਵਾਲੀ ਪਰੌਂਠੇ, ਮੂਲੀ ਵਾਲੀਆਂ ਰੋਟੀਆਂ ਖਾਣ ਨੂੰ ਬਹੁਤ ਦਿਲ ਕਰਦਾ ਆ। ਇਸ ਕਰਕੇ ਅਸੀਂ ਕਿਹਾ ਵੀ ਆਟੇ ਵੀ ਅਲੱਗ ਤਰ੍ਹਾਂ ਦੇ ਬਣਾ ਕੇ ਖਾਇਆ ਕਰੀਏ। ਹੁਣ ਮੂਲੀ ਇਹਦੇ ਵਿੱਚ ਕਰ ਲਈ ਤੇ ਅਦਰਕ ਵੀ ਕੱਦੂਕਸ ਕਰ ਲਿਆ ਤੇ ਹਰੀਆਂ ਮਿਰਚਾਂ ਸਵਾਦ ਅਨੁਸਾਰ। 1 ਕੱਪ ਆਟਾ ਪਾਇਆ ਮੱਕੇ ਦਾ ਤੇ 1 ਕੱਪ ਪਾਇਆ ਬਾਰਲੇ ਦਾ ਤੇ ਵਿੱਚ ਇਹਦੇ ਕੱਦੂਕਸ ਕੀਤੀਆਂ ਮੂਲੀਆਂ ਪਾ ਦੇਣੀਆਂ ਤੇ ਨਾਲੇ ਅਦਰਕ ਪਾ ਦੇਣਾ। ਅਦਰਕ ਤੁਸੀਂ ਆਪਣੀ ਇੱਛਾ ਅਨੁਸਾਰ ਪਾਉਣਾ ਆ, ਜ਼ਿਆਦਾ ਖਾ ਸਕਦੇ ਤੇ ਜ਼ਿਆਦਾ ਵੀ ਪਾ ਲਓ। ਹਰੀਆਂ ਮਿਰਚਾਂ, ਧਨੀਆ, ਕਸੂਰੀ ਮੇਥੀ ਸਾਰਾ ਕੁਝ ਪਾ ਦੇਣਾ। 1 ਚਮਚ ਜਵੈਣ ਦਾ ਹੱਥਾਂ ਤੇ ਰਗੜ ਕੇ ਪਾਉਣਾ। ਜਵੈਣ ਦਾ ਮੂਲੀ ਦੀ ਰੋਟੀ ਦੇ ਵਿੱਚ ਬਹੁਤ ਮੇਲ ਹੁੰਦਾ ਹੈ। ਇਹ ਸਾਰੇ ਮਸਾਲੇ ਜਿਹੜੇ ਅਸੀਂ ਪਾਏ ਆ, ਇਹ ਅੱਧੀ ਅੱਧੀ ਚਮਚ ਪਾਏ ਆ। ਕਾਲੀ ਮਿਰਚ ਤੇ ਅੰਬਚੂਰਨ ਪਾਊਡਰ ਜਿਹੜਾ ਪਾਉਣਾ, ਇਹ 2 ਵੱਡੇ ਚਮਚ। ਤੇ ਹੁਣ ਅਸੀਂ ਇਹਨਾਂ ਨੂੰ ਰਲਾਣਾ ਆ ਤੇ ਆਟਾ ਜਿਹੜਾ ਹੁਣ ਪਾਇਆ, ਇਹ ਪਾਇਆ ਕੋਦਰੇ ਦਾ ਆਟਾ ਤੇ ਗਰਮ ਪਾਣੀ ਪਾਤਾ ਤੇ ਹੁਣ ਵਿੱਚ ਹੀ ਤੇਲ ਪਾਤਾ ਤੇ ਹੁਣ ਅਸੀਂ ਇਹਨਾਂ ਨੂੰ ਇਕੱਠਾ ਕਰ ਲਿਆ, ਡੋ ਬਣ ਗਿਆ। ਤੁਸੀਂ ਬੇਲਣੇ ਨਾਲ, ਪਰੇਥਣ ਨਾਲ ਵੀ ਬਣਾ ਸਕਦੇ ਹੋ, ਪਰ ਮੈਂ ਪੋਲੋਥੀਨ ਤੇ ਅੱਜ ਬਣਾ ਰਹੀ ਹਾਂ। ਇਹ ਵੀ ਬੜਾ ਆਸਾਨ ਤਰੀਕਾ ਆ, ਕੋਈ ਮੁਸ਼ਕਲ ਨਹੀਂ ਹੈਗਾ। ਦੇਖੋ, ਪੋਲੋਥੀਨ ਦੇ ਉੱਪਰ ਵੀ ਆਪਾਂ ਲਾ ਲੈਣਾ ਪਾਣੀ ਤੇ ਹੱਥ ਨੂੰ ਵੀ ਪਾਣੀ ਲਾ ਲੈਣਾ। ਦੇਖੋ, ਰੋਟੀ ਕਿੰਨੀ ਵਧੀਆ ਗੋਲ ਬਣ ਜਾਂਦੀ ਆ। ਬਹੁਤ ਆਸਾਨ ਤਰੀਕਾ ਆ, ਇਹ ਵੀ ਕੋਈ ਮੁਸ਼ਕਲ ਨਹੀਂ ਹੈਗਾ। ਤੇ ਤੇਲ ਉੱਪਰ ਲਾ ਲਿਆ। ਹੁਣ ਅਸੀਂ ਰੋਟੀ ਦੇਖ ਲਈ, ਪਾਸਾ ਹੋ ਜਾਣਾ ਤੇ ਹੱਥ ਦੇ ਨਾਲ ਥਲ ਦੇਣੀ। ਹੱਥ ਨਾਲ ਤਾਂ ਥੱਲੀ ਆ, ਜੇ ਅਸੀਂ ਸਿੱਧੀ ਰੋਟੀ ਨੂੰ ਪਾ ਦਿੰਦੇ ਤੇ ਘਿਓ ਦੇ ਤੇਲ ਦੇ ਛਿੱਟੇ ਪੈਂਦੇ ਆ, ਇਸ ਕਰਕੇ ਅਸੀਂ ਹੱਥ ਨਾਲ ਪਾਈ ਆ। ਆਹ ਦੇਖੋ, ਹੁਣ ਰੋਟੀ ਬਹੁਤ ਸੋਹਣੀ ਬਣ ਰਹੀ ਆ। ਇਸ ਤਰ੍ਹਾਂ ਦੀਆਂ ਰੋਟੀਆਂ ਤੁਸੀਂ ਮੱਕੀ ਦੀਆਂ ਬਣਾਉਣ ਦੀ ਬਜਾਏ ਮਿਕਸ ਆਟਾ ਕਰਕੇ ਬਣਾਇਆ ਕਰੋ ਤੇ ਇਹ ਇੱਕ ਪੌਸ਼ਟਿਕ ਪਰੌਂਠਾ ਬਣ ਜਾਂਦਾ, ਤਾਕਤਵਰ ਪਰੌਂਠਾ ਬਣ ਜਾਂਦਾ। ਇਸ ਆਟੇ ਦੇ ਬਹੁਤ ਫਾਇਦੇ ਆ, ਡਾਇਬੀਟਿਕ ਵਾਲੇ ਵੀ ਖਾ ਸਕਦੇ ਆ। ਇਸ ਤਰ੍ਹਾਂ ਦੀ ਰੋਟੀਆਂ ਬਣਾਓ, ਮੱਖਣ ਦਹੀਂ ਦੇ ਨਾਲ ਖਾਓ ਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ। Thank you.